ਅੱਜ ਜਿਹੜਾ ਛਿੰਝ ਮੇਲਾ ਹੈਗਾ ਪਿੰਡ ਕੰਗ ਜਗੀਰ ਦੇ ਵਿੱਚ ਚੱਲ ਰਿਹਾ ਵਾ, ਇਹ ਪੁਰਾਣੀ ਜਿਹੜੀ ਸੱਭਿਆਚਾਰਕ ਹੈਗੀ ਆ, ਉਹਦੇ ਮੁਤਾਬਕ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਨੇ, ਸਾਰੇ ਵੀਰਾਂ ਨੇ ਰਲ ਮਿਲ ਕੇ ਇਹ ਛਿੰਝ ਦਾ ਮੇਲਾ ਜਿਹੜਾ ਉਹ ਕਰਵਾਇਆ ਜਾ ਰਿਹਾ। ਮੇਲੇ ਦੇ ਵਿੱਚ ਰਸ਼ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਲੋਕਾਂ ਦਾ ਬਹੁਤ ਲਗਾਓ ਹੈਗਾ ਖੇਡਾਂ ਦੇ ਨਾਲ। ਇਹ ਪੁਰਾਣੀਆਂ ਕੁਸ਼ਤੀਆਂ ਜਿਹੜੀਆਂ ਸਾਡੇ ਸੱਭਿਆਚਾਰ ਦਾ ਤੇ ਖੇਡਾਂ ਦਾ ਜਿਹੜਾ ਹੈਗਾ ਰੁਝਾਨ, ਉਹਦੇ ਮੁਤਾਬਕ ਚੱਲ ਰਿਹਾ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਖੇਡਾਂ ਨੇ ਉਹ ਵੱਧ ਤੋਂ ਵੱਧ ਇੱਦਾਂ ਪਿੰਡਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਜੋ ਸਾਡਾ ਯੂਥ ਜਿਹੜਾ ਨਸ਼ਿਆਂ ਦੇ ਵਿੱਚ ਹੈਗਾ ਉਹ ਇੱਧਰ ਖੇਡਾਂ ਵੱਲ ਅ, ਝੁਕਾਅ ਹੋਵੇਗਾ ਤੇ ਨਸ਼ਿਆਂ ਤੋਂ ਦੂਰ ਹੋਵੇਗਾ।
ਉਹ ਡਰਦੇ ਨਹੀਂ ਹੁੰਦੇ ਜਿੰਨਾ ਦੁਨੀਆ ਡਰਾਉਣੀ ਬਾਈ, ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ ਤਾਂ ਦਾਨੀ ਸੱਜਣ ਦਾ ਵੀ ਆਪਾਂ ਜ਼ਰੂਰ ਧੰਨਵਾਦ, ਕਿਉਂਕਿ ਜਿਨ੍ਹਾਂ ਵੱਲੋਂ ਆਇਆ ਉਹਨਾਂ ਦਾ ਸਾਰੀ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ।
ਖਾਲਸਾ ਫਤਿਹ ਜੀ। ਜਿਹੜਾ ਕਿ ਠੰਡਿਆਂ ਦਾ ਲੰਗਰ ਚੱਲਦਾ ਹੈ, ਸਾਡੇ ਐਨ ਆਰ I ਭਰਾਵਾਂ ਵੱਲੋਂ ਸੁੱਖਾ ਸੋਤਾ, ਜਗਦੀਪ ਸੋਤਾ, ਸਤਨਾਮ ਸੋਤਾ ਤੇ ਕਮਲ ਕੰਗ ਵੱਲੋਂ ਸੇਵਾ ਭੇਜੀ ਗਈ, ਜਿਹੜੀ ਕਿ ਛਿੰਝ ਮੇਲੇ ਦੇ ਉੱਤੇ ਇਹ ਸੇਵਾ ਚੱਲ ਰਹੀ ਆ ਤੇ ਸਾਰੇ ਨੌਜਵਾਨ ਪਿੰਡ ਦੇ ਜਿਨ੍ਹਾਂ ਨੇ ਸੇਵਾ ਕੀਤੀ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਐਨ ਆਰ I ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸੇਵਾ ਭੇਜੀ ਆ। ਅੱਗੇ ਤੋਂ ਵੀ ਕੋਈ ਵੀ ਮੇਲਾ ਚੱਲੇ ਜਾਂ ਕੋਈ ਹੋਰ ਕੋਈ ਪ੍ਰੋਗਰਾਮ ਹੋਵੇ, ਉਹਦੇ ਵਿੱਚ ਸੇਵਾ ਭੇਜਦੇ ਰਹਿਣ, ਤਾਂ ਜੋ ਕਿ ਅੱਗੇ ਤੋਂ ਹੋਰ ਬੰਦਿਆਂ ਦਾ ਵੀ, ਦਾਨੀ ਸੱਜਣਾ ਦਾ ਵੀ ਸਹਿਯੋਗ ਆ ਜਿਹੜਾ ਉਹ ਮਤ- ਉਤਸ਼ਾਹ ਹੈ ਜਿਹੜਾ ਉਹ ਵਧੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਇਹ ਸੇਵਾ ਭੇਜੀ ਆ। ਔਰ ਨਾਲ ਦੇ ਪਾਸੇ ਦੁੱਧ ਦੇ ਲੰਗਰ ਅਤੇ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ। ਸਾਰਿਆਂ ਨੂੰ ਇਹ ਕਵਾਂਗੇ ਕਿ ਜਿਹੜੇ ਨੌਜਵਾਨ ਸਾਡੇ ਗਲਤ ਸਾਈਡ ਤੇ ਤੁਰ ਪਏ ਆ, ਨਸ਼ਿਆਂ ਵੱਲ ਤੁਰ ਪਏ ਆ, ਉਹਨਾਂ ਨੂੰ ਨਸ਼ੇ ਛੱਡਣੇ ਚਾਹੀਦੇ ਆ ਅਤੇ ਜੋੜ ਮੇਲਿਆਂ ਦੇ ਵਿੱਚ ਜਾਂ ਹੋਰ ਆਪਣੀਆਂ ਗੇਮਾਂ ਦੇ ਵਿੱਚ ਅਤੇ ਹੋਰ ਸਿੱਖ ਇਤਿਹਾਸ ਦੇ ਨਾਲ ਅੰਮ੍ਰਿਤ ਛਕਣਾ ਚਾਹੀਦਾ, ਉਹਨਾਂ ਨਾਲ ਜੁੜਨਾ ਚਾਹੀਦਾ ਆ ਅਤੇ ਨਸ਼ੇ ਛੱਡ ਕੇ ਆਪਣੇ ਪਿੰਡ ਦਾ ਕੋਈ ਨਾ ਕੋਈ ਨਾਮ ਰੋਸ਼ਨ ਕਰਨ, ਕਿਸੇ ਨਾ ਕਿਸੇ ਗੇਮ 'ਚ ਜਾਣ। ਸੁੱਖਾ ਸੋਤਾ, ਜਗਦੀਪ ਸੋਤਾ, ਸਤਨਾਮ ਸੋਤਾ ਅਤੇ ਕਮਲ ਕੰਗ, ਜਿਨ੍ਹਾਂ ਨੇ ਸੇਵਾ ਭੇਜੀ ਤੇ ਉਹਨਾਂ ਦੀ ਬਦੌਲਤ ਅਸੀਂ ਕੋਲਡ ਡਰਿੰਕ ਦਾ ਜਿਹੜਾ ਲੰਗਰ ਚਲਾਇਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਗੁੱਗਾ ਯਾਰ ਪੀਰ ਦੇ ਸ਼ਿਕੰਡੀ ਤੋਂ ਛਿੰਝ ਆਰੰਭ ਹੋਈ ਸੀ, ਉਹ ਇਸ ਵੇਲੇ ਇੱਥੇ ਪੰਡਾਲ ਵਿੱਚ ਪਹੁੰਚ ਚੁੱਕੀ ਆ। ਨਗਰ ਨਿਵਾਸੀ ਸੰਗਤਾਂ ਦਾ ਅਤੇ ਇਲਾਕਾ ਨਿਵਾਸੀ ਸੰਗਤਾਂ ਦਾ, ਜਿਨ੍ਹਾਂ ਜਿਨ੍ਹਾਂ ਦਾਨੀ ਸੱਜਣਾ ਨੇ ਦਾਨ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁੱਗਾ ਯਾਰ ਪੀਰ ਸ਼ਿਕੰਡੀ ਵਾਲਿਆਂ ਦੀ ਔਰ ਮੇਰੇ ਪੰਚਾਇ ਗ੍ਰਾਮ ਪੰਚਾਇਤ ਐਨ ਆਰ ਭਾਈ ਤੇ ਗੂਗਾ ਪਾਰਟੀ ਸਾਰੀ ਸ਼ਿਕੰਡੀ ਵਾਲਿਆਂ ਵੱਲੋਂ, ਇਹ ਐਨ ਆਰ ਆਈ ਵੀਰਾਂ ਵੱਲੋਂ ਛਿੰਝ ਪਵਾਈ ਜਾ ਰਹੀ ਆ ਕੰਗ ਜਗੀਰ ਦੇ ਵਿੱਚ, ਜਦੋਂ ਕਿ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਛਿੰਝ ਪਵਾਈ ਜਾ ਰਹੀ ਹੈ।
ਨਾਰਾ ਪਹਿਲਵਾਨ ਭੋਜੋਵਾਲ ਆ ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵੇਲਾ ਉੱਥੇ ਕੁਸ਼ਤੀ ਸ਼ੁਰੂ ਕਰੋ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ੍ਰੀ ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਤਲੰਗੀ ਤੋਂ ਖੁਸ਼ ਹੋ ਕੇ ਪੰਜ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂ ਸਰ, ਹਜ਼ਾਰ ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ, ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ।
ਜਿੱਥੇ
ਕ੍ਰਿਸ਼ਨ ਕੋਚ ਸਾਹਿਬ ਜੀ ਧੁਲੇਤੇ ਵਾਲੇ, ਉਹ ਵੀ ਆਪਣੇ ਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਤੇ ਪਹੁੰਚ
ਸਾਡੇ ਨਜ਼ਰ ਜੀ ਸਰਦਾਰ ਗੁਰਦਰਸ਼ਨ ਸਿੰਘ ਜੀ ਸਨ ਆਫ ਸੌ ਰੁਪਈਆ ਜਿਹੜਾ ਪ੍ਰਬੰਧਕ ਕਮੇਟੀ ਨੂੰ ਤੇ ਸੌ ਸੌ ਰੁਪਈਆ ਬੁਲਾਰਿਆਂ ਦਾ ਵੱਡਾ ਮਾਨ ਸਨਮਾਨ, ਧੰਨਵਾਦ ਕਰਦੇ ਆ। ਨਾਜਰ ਜੀ, ਤੁਹਾਡਾ ਸੌ ਰੁਪਈਆ ਮੇਰੇ ਕੋਲ ਪੁੱਜ ਗਿਆ। ਸਾਡੇ ਗੁਰਦਰਸ਼ਨ ਸਿੰਘ ਜੀ, ਸਾਡੇ ਗੁਰਚਰਨ ਸਿੰਘ ਪ੍ਰਧਾਨ ਸਾਹਿਬ ਵੱਲੋਂ ਪਚਵੰਜਾ ਸੌ ਰੁਪਏ ਦੀ ਸੇਵਾ ਜਿਹੜੀ ਹੈ ਉਹ ਪ੍ਰਬੰਧਕ ਕਮੇਟੀ ਨੂੰ ਹੈ। ਇਧਰ ਮਹਿੰਦਰ ਸਿੰਘ ਸੰਧੂ ਸਾਹਿਬ ਪੂਰੇ ਖੁਸ਼ ਨੇ, ਵੱਡੀ ਜ਼ਿੰਮੇਵਾਰੀ ਹੈ, ਵੱਡਾ ਮਾਨ ਸਨਮਾਨ ਬੋਲਾਂ ਦਾ ਵੀ ਕੀਤਾ ਤੇ ਅਖਾੜੇ ਦੇ ਵਿੱਚ ਜ਼ਿੰਮੇਵਾਰੀ ਨਿਭਾਉਂਦੇ ਆ, ਮੈਂ ਧੰਨਵਾਦ ਕਰਦਾ। ਹਾਂਜੀ ਨਾਜਰ ਜੀ, ਕੈਰੀ ਔਨ।
ਠੀਕ ਹੈ। ਪਹਿਲਵਾਨ ਜੀ ਚੱਕ ਬਈ, ਚੱਕ ਵਾਲਾ ਕਹਿਣਾ ਕਿਹੜਾ ਪਹਿਲਵਾਨ, ਹੱਥ ਖੜਾ ਕਰੋ। ਚੱਕ ਵਾਲਾ ਪਹਿਲਵਾਨ
ਦਾ ਪੇਚ ਲੱਗਣਾ ਸਮੇਂ ਦੀ ਹੋਣੀ ਆ। ਵਾਹ ਵੀ ਵਾਹ, ਨਹੀਂ ਰੀਸਾਂ, ਸਿਰੇ ਦਾ ਮੱਲ ਯੁੱਧ ਇਹਨਾਂ ਨੌਜਵਾਨਾਂ ਦਰਮਿਆਨ। ਉਹ ਬੱਲੇ, ਆਏ ਹਾਏ ਹਾਏ, ਨਹੀਂ ਰੀਸਾਂ, ਆ ਬੱਲੇ ਬੱਲੇ ਬੱਲੇ, ਵਾਕਿਆ ਜੇ ਕੁਸ਼ਤੀ ਵਿੱਚੋਂ ਕਰੰਟ ਨਿਕਲ ਰਿਹਾ ਹੈ। ਇੱਕ ਵਾਰ ਤਾੜੀਆਂ ਲਾ ਦੋ ਬਣਾ ਕੇ।
ਇਹ ਚਾਰ ਸੌ ਚਾਲੀ ਵੋਲਟ ਦਾ ਕਰੰਟ ਭਰਿਆ ਇਹਨਾਂ ਗੱਭਰੂਆਂ ਦੇ ਸਰੀਰ ਵਿੱਚ। ਉਹ ਪਿਆਰ ਦੇ ਨਾਲ ਨਾਲ ਹੀ ਪਹਿਲਵਾਨਾਂ ਨੂੰ ਵੀ ਹੱਲਾਸ਼ੇਰੀ ਦਿੰਦੇ ਨੇ।
ਬਾਈ ਹਰੀ ਰਾਤਾਂ ਨੂੰ ਨਹੀਂ ਸੌਂਦੇ, ਜਿੰਨਾ ਦਿਨੇ ਅੱਗ ਲਾਉਣੀ ਉਹ ਡਰਦੇ ਨਹੀਂ ਹੁੰਦੇ, ਜਿੰਨਾ ਦੁਨੀਆ ਡਰਾਉਣੀ। ਬਾਈ ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਬਾਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ ਐਵੇਂ ਲੋਕੀ।
ਸਾਡੇ ਪਾਪਾ ਠੇਕੇਦਾਰ ਜੀ ਬਾਦਲਾਂ ਵਾਲੇ, ਇਸ ਸਪਲੈਂਡਰ ਮੋਟਰਸਾਈਕਲ ਤੇ ਚੱਲਦੀ ਨਾਲ ਤੀਹ ਹਜ਼ਾਰ ਤੇ ਪਚੱਤਰ ਹਜ਼ਾਰ ਰੁਪਇਆ ਨਕਦ।
ਬਾਈ ਵਾਹ ਵੀ ਵਾਹ, ਨਹੀਂ ਉਹ ਰੀਸਾਂ, ਵਾਕਿਆ ਦੋਵੇਂ ਮੱਲ ਬਰਾਬਰ ਦੀ ਜੋੜਦੇ ਨੇ। ਕਹਿੰਦਾ ਬਰਾਬਰ ਦੀ ਜੋੜ ਵੱਜਦੀ ਆ ਪਕੜਾ, ਤੋਲਾ ਤੋਲਾ ਲੱਗਿਆ ਪੀ। ਉਹ ਬੱਲੇ, ਆਹੇ, ਨਹੀਂ ਉਹ ਰੀਸਾਂ, ਉਹ ਬੱਲੇ ਬੱਲੇ, ਮਹਿੰਦਰ ਰਾਜਵਾਲ ਇਸ ਸਮੇਂ ਉੱਪਰਲੇ ਪਾਸੇ ਔਰ ਨੀਚਲੇ।
ਪਾਸੇ ਪ੍ਰਿੰਤ ਬਾਬੂ ਵਾਲਾ। ਹਾਏ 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 ਹਾਏ, ਕਦੇ ਉੱਤੇ ਕਦੇ
ਚਰਨ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ ਐਲਾਨ ਹੋ ਗਿਆ, ਮੈਂ ਧੰਨਵਾਦ ਕਰਦਾ।
ਹਾਂ, ਅਗਲੀ ਜਿਹੜੀ ਕੁਸ਼ਤੀ ਆ ਬਈ, ਕਾਕਾ ਪਹਿਲਵਾਨ ਜੀ ਲਾਡੋਵਾਲ ਤੇ ਗੁੰਗਾ ਪਹਿਲਵਾਨ ਜੀ ਮੌਲੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਕਾਕਾ ਪਹਿਲਵਾਨ ਜੀ ਲਾਡੋਵਾਲ ਤੇ ਗੁੰਗਾ ਪਹਿਲਵਾਨ ਜੀ ਮੌਲੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹ ਜੀ ਵਾਹ। ਆਹੋ, ਆ ਬੱਲੇ, ਆ ਬਈ ਕਾਕਾ ਪਹਿਲਵਾਨ ਲਾਡੋਵਾਲ। ਪਹਿਲਵਾਨ ਜੀ, ਲਾਸਟ ਕਾਲ ਹੈ। ਗੁੰਗਾ ਪਹਿਲਵਾਨ ਜੀ ਦਾ ਗੁਰਾ ਪਹਿਲਵਾਨ ਮੌਲੀ, ਹੱਥ ਖੜਾ ਕਰ ਵੀ ਕਾਕਾ ਲਾਡੋਵਾਲ ਕਿਹੜਾ ਹੈ? ਤੇ ਗੁੰਗਾ ਪਹਿਲਵਾਨ ਜੀ ਮੌਲੀ, ਪਰਚੀ ਲੈ ਆ ਮੇਰੇ ਕੋਲ ਪਹਿਲਵਾਨ, ਪਰਚੀ ਲੈ ਕੇ ਤੇਰੀ ਬਾਅਦ ਚ ਕੁਸ਼ਤੀ ਹੋਣੀ, ਪਰਚੀ ਲੈ ਕੇ ਮੇਰੇ ਕੋਲ ਪਹਿਲਾਂ। ਪਰਚੀ ਤੋਂ ਬਗੈਰ, ਬੋਲੇ ਤੋਂ ਬਗੈਰ ਨਹੀਂ ਕਿਸੇ ਦੀ ਕੁਸ਼ਤੀ ਹੋਣੀ ਬਈ। ਲਾਸਟ ਕਾਲ ਹੈ, ਜੇ ਨਹੀਂ ਪਹਿਲਵਾਨ ਆਉਣਾ ਤਾਂ ਅਸੀਂ ਕੋਈ ਪਰਚੀ ਕੱਟ।
ਸਰਦਾਰ ਗੁਰਚਰਨ ਸਿੰਘ ਪ੍ਰਧਾਨ ਸਾਹਿਬ ਦੇ ਪੁੱਤਰ, ਜਿਹੜਾ ਪਹਿਲਵਾਨ ਜਿੱਤੂਗਾ ਇਕਵੰਜਾ ਸੌ ਰੁਪਈਆ ਉਹਦੇ ਤੇ। ਕਈਆਂ ਸ਼ੇਰ ਖੁਦਵਾਏ ਡੌਲਿਆਂ ਦੇ ਉੱਤੇ ਕਿ ਵਿੱਚ ਖੜਦੇ ਮੈਦਾਨੀ ਸਾਰੇ ਹਿੱਕ ਤਾਣ ਕੇ, ਆਹ ਦੇਖੋ ਘੁਲਦੇ ਗੱਭਰੂ ਅਖਾੜੇ ਵਿੱਚ ਆਣ ਕੇ।
ਗੁਲਜ਼ਾਰ ਪਹਿਲ, ਇਹ ਵੀ ਪਹਿਲਵਾਨ ਪਹੁੰਚੋ। ਰਫੀਕ
ਵੱਡੇ ਮਾਣ ਕਰਦੇ ਨੇ ਬਹੁਤ। ਪਾਸੇ ਆਪਾਂ ਨਿਗਾਹ ਮਾਰੀਏ, ਬੁੱਧ ਸਿੰਘ ਜੀ ਧਲੀਤਾ ਸਾਹਿਬ ਨਾਲ ਸਾਥੀਆਂ ਦੇ ਨਾਲ ਦੀਪਕ ਸਾਡਾ ਵੀਰ, ਸਨੀ ਸਾਡਾ ਵੀਰ ਉਚੇਚੇ ਤੌਰ ਤੇ ਪੁੱਜਾ, ਰੂਪਾ ਆਪਣੇ ਸਮੇਂ ਕਬੱਡੀ ਦਾ ਵਧੀਆ ਖਿਡਾਰੀ।
ਵਾਹ,
ਆਪਾਂ ਧੰਨਵਾਦ ਕਰਦੇ ਆ ਕਿ ਹੋਣ ਯਾਰੀ ਦੇ ਚਰਚੇ। ਸਾਡੇ ਬਿੱਲਾ ਭਾਜੀ ਆਪ ਵੱਡੇ ਪੱਧਰ ਤੇ ਕੋਟ ਬਾਦਲ ਖਾਂ ਦੀ ਧਰਤੀ ਦੇ ਬਹੁਤ ਤਕੜਾ ਛਿੰਝ ਮੇਲਾ ਕਰਾਉਂਦੇ ਆ। ਸੋ ਬੇਨਤੀ ਹੈ ਸਾਰੇ ਵੀਰ, ਸਪਲੈਂਡਰ ਮੋਟਰਸਾਈਕਲ ਦੂਜੀ ਝੰਡੀ ਜਿਹੜੀ ਆ ਉਹਦੇ ਵਾਸਤੇ ਸਪਾਂਸਰ ਹੈ, ਉੱਤੇ ਧੰਨਵਾਦ ਕਰਦੇ ਆ। ਹਰਸ਼ਦੀਪ ਉਹ ਵੀ ਲਾਈਵ ਜੁੜੇ ਆ, ਚੰਦ ਮਿੰਟਾਂ ਤੱਕ ਪੁੱਜਣਗੇ।
ਚਾਰ ਸੌ।
ਨਾਲ ਹੀ ਕੇਵਲ ਸਿੰਘ ਜੀ ਐਸਐਚਓ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪੁੱਜ ਗਏ ਨੇ। ਖੇਡਾਂ ਨੂੰ ਪਿਆਰ ਕਰਦੇ ਆਪਣੇ ਸਾਥੀਆਂ ਦੇ ਨਾਲ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਹਾਂਜੀ ਨਾਜਰ ਜੀ,
ਜਗਰੂਪ ਪਹਿਲਵਾਨ ਜੀ ਲੁਧਿਆਣਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰੀ ਕੁਸ਼ਤੀ ਦੇ ਲਈ। ਹੈਰੀ ਪਹਿਲਵਾਨ ਜੀ ਲੱਲੀਆਂ, ਜਗਰੂਪ ਪਹਿਲਵਾਨ ਜੀ ਲੁਧਿਆਣਾ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਸਰਜੀਤ ਪਹਿਲਵਾਨ ਜੀ ਲੱਲੀਆਂ, ਉਹਨਾਂ ਦੇ ਅਖਾੜੇ ਤੋਂ ਪਹਿਲਵਾਨ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸੱਦਾ ਪੱਤਰ ਦੇਣ ਦੇ ਲਈ ਧੰਨਵਾਦ। ਠਾਰ ਭਲਵਾਨ ਜੀ ਧੰਨਵਾਦ ਕਰਦੇ ਆ ਆਪਣੇ ਸਾਥੀਆਂ ਦੇ ਨਾਲ ਸਾਡਾ ਵੀਰ ਜੀ। ਕਰੋ ਬੇਨਤੀ ਭਲਵਾਨਾਂ ਨੂੰ, ਆਓ ਅਖਾੜੇ ਦੇ ਵਿੱਚ, ਐਨ ਜ਼ੋਰ ਅਜਮਾਈ ਹੋ ਰਿਹਾ।
ਵਾਹ,
ਸਾਰੇ ਪਹਿਲਵਾਨ ਚੋਟੀ ਦੇ, ਐਨ ਚੋਟੀ ਦੇ ਮੱਲ ਪੁੱਜੇ ਆ। ਹੌਸਲਾ ਜਵਾਨਾ ਗੱਲਾਂ ਉਹ ਮਾਓ ਵਾਲਾ ਬੋਲ ਦੂਗਾ ਤੇਰੇ ਬਾਰੇ ਗੱਲਾਂ, ਕਿ ਫੋਟੋ ਤੇਰੀ ਵੀ ਰਸਾਲਿਆਂ 'ਚ ਲਾਈ ਹੋਊਗੀ, ਕਿ ਫੋਟੋ ਤੇਰੀ।
ਮੈਂ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਇੱਕ ਦਾ ਨਗਰ ਕਰਮਾਂ ਵਾਲੇ ਨੇ, ਨਗਵਾਨਾਂ ਦੇ ਚਰਨ ਪੈਂਦੇ ਨੇ, ਉਹ ਨਗਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਨੇ। ਇਹ ਕੰਗ ਜਗੀਰ ਬੜੇ ਕਰਮਾਂ ਵਾਲਾ, ਭਾਗਾਂ ਵਾਲਾ ਹੈ। ਅੱਜ ਮੇਰੇ ਖਿਆਲ ਮੁਤਾਬਕ ਹਿੰਦੁਸਤਾਨ ਦੀ ਸਭ ਤੋਂ ਤਕੜੀ ਕੁਸ਼ਤੀ, ਹਿੰਦੁਸਤਾਨ ਦੇ ਤਕੜੇ ਪਹਿਲਵਾਨਾਂ ਦੀ ਕੁਸ਼ਤੀ ਜਿਹੜੀ ਅੱਜ ਕੰਗ ਜਗੀਰ ਦੀ ਪਵਿੱਤਰ ਧਰਤੀ ਤੇ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਜੋ ਕਿ ਦੁਆਬੇ ਦਾ ਮਸ਼ਹੂਰ ਪਹਿਲਵਾਨ ਹੈ, ਤੇ ਦੂਜੇ ਪਾਸੇ ਮਹਾਰਾਸ਼ਟਰ ਦਾ। ਕੁਸ਼ਤੀ ਵਧੀਆ ਕਰਵਾਈ ਹੈ, ਤੁਹਾਨੂੰ ਦੇਖਣਾ ਆਉਂਦਾ ਹੈ। ਇੱਕ ਵਾਰ ਪਹਿਲਵਾਨਾਂ ਦੇ ਨਾਤੇ, ਪ੍ਰਬੰਧਕ ਕਮੇਟੀ ਦੇ ਨਾਤੇ ਜ਼ੋਰਦਾਰ ਤਾੜੀ ਮਾਰ ਦਿਓ ਸਾਰੇ ਵੀਰਾਂ ਨੂੰ।
ਕਿਆ ਬਾਤ ਹੈ, ਸਾਡੇ ਮੋਹਨ ਲਾਲ ਜੀ ਅਕਲਪੁਰ ਵੱਡਾ ਮਾਣ ਕਰਦੇ, ਧੰਨਵਾਦ। ਉੱਥੇ ਆਪਾਂ ਡੀਐਸਪੀ ਬੱਲ ਸਾਹਿਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬੜਾ ਕੀਮਤੀ ਸਮਾਂ ਕੱਢ ਕੇ ਅੱਜ ਕਹਿੰਦੇ ਵੀ ਛਿੰਝ।
ਉਹ ਵੀ ਸਾਡੇ ਪਾਤਸ਼ਾਹ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਕਾਸ਼ ਪਹਿਲਵਾਨ ਦੇ ਹੱਥ ਖੜਾ ਕਰੋ ਵੀ। ਚਾਂਦ ਪਹਿਲਵਾਨ ਮੰਨ ਬੰਜਾਰਾ, ਆਕਾਸ਼ ਪਹਿਲਵਾਨ ਹੱਥ ਖੜਾ ਕਰੋ ਬੰਦੇ ਪਿੱਛੇ।
ਬਾਬਾ ਭਾਜੀ ਮਾਲੋ ਬਜ਼ਾਰਾ ਬਹੁਤ ਵੱਡੇ ਪੱਧਰ ਤੇ ਅਖਾੜਾ ਚਲਾਉਂਦੇ ਆ, ਧੰਨਵਾਦ, ਆਪਣੇ ਪੱਠਿਆਂ ਦੇ ਨਾਲ ਪੁੱਜੇ ਆ।
ਹੈਲੋ ਆਕਾਸ਼ ਭਾਈ, ਅਮਨਦੀਪ ਪਹਿਲਵਾਨ ਉੱਚਾ ਪਿੰਡ, ਜੱਸਾ ਪਹਿਲਵਾਨ ਮਾਨਾ ਲੋੜੀ, ਇੱਕ ਬੰਦੇ ਦੀ ਕਾਸ਼ ਬੇਨਤੀ ਕਰਦਾ। ਚਾਂਦ ਪਹਿਲਵਾਨ ਮਾਲੋ ਬੰਜਾਰਾ, ਅਜੂਬ ਪਹਿਲਵਾਨ ਫਲੋਰ, ਹਾਂਜੀ, ਤੇ ਘੋਗੜ ਪਹਿਲਵਾਨ ਜੀ। ਇਹ ਸਾਡੇ ਪੰਜਾਬ ਨਹੀਂ ਕੱਲੇ ਕੱਲੇ ਪੰਜਾਬ ਨਹੀਂ, ਭਾਰਤ ਦੇ ਵਿੱਚ ਭਾਦਰੋਂ ਮਹੀਨੇ ਦੇ ਵਿੱਚ ਗੁੱਗਾ ਜ਼ਾਹਰ ਪੀਰ ਜੀ ਦੇ ਨਾਂ ਤੇ ਛਿੰਝਾਂ ਪਵਾਈਆਂ ਜਾਂਦੀਆਂ ਨੇ। ਕੁਸ਼ਤੀ ਮੁੰਦਰੀ ਪਹਿਲਵਾਨ ਮੰਨ ਲਓ ਬੰਜਾਰਾ, ਅਕਸਰ ਪਹਿਲਵਾਨ ਜੀ ਆਪਣਾ।
ਹਾਂਜੀ, ਆ ਜਾਓ ਜੀ ਪਹਿਲਵਾਨ, ਆਓ ਜੀ ਦੋਨੇ ਪਹਿਲਵਾਨ ਜਲਦੀ ਤੋਂ ਜਲਦੀ ਅਖਾੜੇ ਦੇ ਵਿੱਚ। ਮੋਹਨ ਲਾਲ ਜੀ ਅਕਲਪੁਰ ਇਹ ਵੀ ਛਿੰਝ ਮੇਲੇ ਨੂੰ ਵੱਡਾ ਸਹਿਯੋਗ ਤੇ ਮੇਲਾ ਸਾਹ ਰੋਕ ਦੇਖਣ ਲੋਕੀ ਇੱਕ ਇੱਕ ਘੋਲ, ਹਰ ਕਿਸੇ ਦਾ ਪਾਸੇ ਨਾ ਹੁਣ ਧਿਆਨ ਅੱਜ ਖੌਰੇ ਕਿਹਦੇ ਭਾਗਾਂ ਦੇ ਵਿੱਚ ਅੱਜ ਵਾਲਾ ਮੇਲਾ ਲੁੱਟਣਾ, ਅੱਜ ਵਾਲਾ ਮੇਲਾ ਕਿਹਦੇ ਭਾਗਾਂ ਦੇ ਵਿੱਚ ਹੋਵੇਗਾ ਪਟਕਾ ਜਿੱਤਣਾ, ਇਹਦਾ ਸਮਾਂ ਦੱਸੂਗਾ। ਬੁਲਟ ਮੋਟਰਸਾਈਕਲ ਵੱਡਾ ਮਾਣ।
ਹੈਲੋ, ਹਾਂਜੀ, ਜਿੱਤ ਨੇਤਾ ਬੁੱਧ ਸਿੰਘ ਪਹਿਲਵਾਨ ਦੇ ਅਖਾੜੇ ਦਾ ਪਹਿਲਵਾਨ ਹੈ ਤੇ ਵਿਸ਼ਾਲ ਪਹਿਲਵਾਨ, ਇਹ ਵੀ ਆਪਦੇ ਆਪ ਨੂੰ ਕਰਵਾ ਕੇ ਤਿਆਰ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬੇਨਤੀ ਕਰਦੇ ਹਾਂ ਛੇਤੀ ਤੋਂ ਛੇਤੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਹਾਂਜੀ ਭਾਜੀ
ਸੋ ਜਬ ਜਾਏ ਇਹਨਾਂ ਨੂੰ ਬਾਬਾ ਨਾਨਕ ਉੱਪਰ ਨੇ ਤੇ ਨਮਾਜ਼ ਅਲੀ ਪਹਿਲਵਾਨ ਮਲੇਰਕੋਟਲਾ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ।
ਵੀਰ ਇਸੇ ਨਗਰ ਦਾ ਪ੍ਰਸਿੱਧ ਪਹਿਲਵਾਨ। ਹਾਂ ਹਾਂ ਫਗਵਾੜਾ ਆਓ ਮੇਰੇ ਵੀਰੋ, ਕਮਲਜੀਤ ਕਮਲਾ ਛਿੰਝ ਮੇਲੇ ਦਾ ਅੱਜ ਵੱਡੀ।
ਨੌਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ।